ਇਹ ਸਾਰੀ ਫਾਈਬਰ ਲੱਗੀ ਦੀ ਹੈ। ਬਾਕੀ ਜਿਹੜੀ ਅੰਦਰ ਇਹਦੀ ਮਸ਼ੀਨਰੀ ਆ ਜਾਂ ਇਹ ਸਾਰੀ ਹੋਂਡਾ ਦੀ ਮਸ਼ੀਨਰੀ ਲੱਗੀ ਦੀ ਅੰਦਰ ਸਾਰੀ।
ਦਿੱਕਤ ਤਾਂ ਨਹੀਂ ਮਹਿਸੂਸ ਹੁੰਦੀ ਯੂਜ਼ ਲੱਗਦਾ ਹੋਵੇ ਯਾਰ ਨਹੀਂ, ਪਿਕਅਪ ਨਹੀਂ?
ਨਹੀਂ, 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 ਨਹੀਂ ਸਰ, ਬਹੁਤ ਬਿਲਕੁਲ ਨਹੀਂ। ਇਹ ਤਾਂ ਭਾਈ ਇੱਕ ਵਰਦਾਨ ਆ ਭਾਈ ਹੈਂਡੀਕੈਪ ਵਾਸਤੇ।
ਖਾਸ ਤਰੀਕੇ ਨਾਲ ਡਿਜ਼ਾਈਨ ਕੀਤੀ ਗਈ ਹੈ, ਕੰਫਰਟ ਲੈਵਲ ਬਹੁਤ ਜ਼ਿਆਦਾ ਇਸ ਦਾ। ਸ਼ੋਕਰ ਜਿਹੜੇ ਨੇ ਉਹ ਬਹੁਤ ਵੱਡੇ ਕੰਫਰਟ ਲੈਵਲ ਦਿੰਦੇ ਨੇ।
ਤੇ ਹੈਂਡੀਕੈਪ ਵਾਸਤੇ ਤਾਂ ਤੁਹਾਨੂੰ ਪਤਾ ਪੁਲਿਸ ਨੇ ਵੀ ਕਹਿਣਾ ਵੀ ਕੋਈ ਗੱਲ ਨਹੀਂ, it's okay. ਠੀਕ ਹੈ ਜੀ, ਬਸ ਇਹੀ ਚੱਕਰ ਹੈਗਾ। ਬਾਕੀ ਹੈ ਆਫ ਰੋਡ ਗੱਡੀ ਹੈ ਤੇ ਜਿਹੜਾ ਮਰਜ਼ੀ ਚਲਾ ਸਕਦਾ।
ਆਮ ਤੌਰ ਤੇ ਤੁਸੀਂ ਹੈਂਡੀਕੈਪ ਵੀਰਾਂ ਨੂੰ ਵੀਲਚੇਅਰ ਦੇ ਉੱਪਰ ਆਉਣ ਜਾਣ ਕਰਦੇ ਦੇਖਿਆ ਹੋਵੇਗਾ, ਕਿਤੇ ਨਾ ਕਿਤੇ ਮੁਸ਼ਕਲਾਂ ਦਾ ਵੀ ਵੱਡਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਹਨਾਂ ਦੇ ਉੱਪਰ ਜ਼ੋਰ ਬਹੁਤ ਲੱਗਦਾ ਹੈ। ਜੇਕਰ ਤੇ ਉਹ ਮੋਟਰ ਵਾਲੀ ਹੋਵੇ, ਆਸਾਨੀ ਹੋ ਜਾਂਦੀ ਹੈ, ਲੇਕਿਨ ਜਿਹੜੀ ਆਮ ਤੌਰ ਤੇ ਆਪਾਂ ਪਹੀਆਂ ਵਾਲੀ, ਚੈਨ ਵਾਲੀ ਦੇਖਦੇ ਵੀਲਚੇਅਰ, ਉਹਦੇ ਉੱਪਰ ਵੱਡੀ ਮੁਸ਼ਕਲ ਹੁੰਦੀ ਹੈ, ਕਿਉਂਕਿ ਪਹਿਲਾਂ ਹੀ ਸਰੀਰ ਜਿਹੜਾ ਘੱਟ ਕੰਮ ਕਰਦਾ ਤੇ ਉੱਪਰੋਂ ਹੋਰ ਜਿਹੜਾ ਐਕਸਟਰਾ ਜ਼ੋਰ ਲਗਾਉਣਾ ਪੈਂਦਾ ਹੈ। ਲੇਕਿਨ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਇੱਕ ਵੀਰ ਨੇ ਇੱਕ ਖਾਸ ਤਰੀਕੇ ਦੀ ਬਾਈਕ ਜਿਹੜੀ ਵਿਦੇਸ਼ ਦੇ ਵਿੱਚ ਬਣਦੀ ਹੈ, ਇੰਡੀਆ ਦੇ ਵਿੱਚ ਅਸੈਂਬਲ ਹੁੰਦੀ ਹੈ, ਆਪਣੇ ਲਈ ਮੰਗਵਾਈ ਹੈ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ ਬਾਈਕ ਦੀਆਂ, ਕਿਸ ਤਰੀਕੇ ਨਾਲ ਇਹ ਬਾਈਕ ਜਿਹੜੀ ਤਿਆਰ ਕੀਤੀ ਗਈ ਹੈ। ਬਾਈਕ ਦੀ ਜਿਹੜੀ ਆਫ ਰੋਡਿੰਗ ਬਾਈਕ ਹੈ, ਕੋਈ ਇਸ ਦੇ ਕਾਗਜ਼ ਨਹੀਂ ਬਣਦੇ, ਲੇਕਿਨ ਜਿਹੜੇ ਇਹਦੇ ਟਾਇਰ ਦੇਖੋ ਤੁਸੀਂ, ਕਿੰਨੀ ਖਾਸ ਤਰੀਕੇ ਨਾਲ ਡਿਜ਼ਾਈਨ ਕੀਤੀ ਗਈ ਹੈ। ਕੰਫਰਟ ਲੈਵਲ ਬਹੁਤ ਜ਼ਿਆਦਾ ਇਸ ਦਾ। ਸ਼ੋਕਰ ਜਿਹੜੇ ਨੇ ਉਹ ਬਹੁਤ ਵੱਡੇ ਕੰਫਰਟ ਲੈਵਲ ਦਿੰਦੇ ਨੇ। ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਬਰ ਰੰਧਾਵਾ ਜੀ।
ਭਾਜੀ, ਇਹ ਬਾਈਕ ਮਤਲਬ ਕਿੱਥੋਂ ਆਈ ਤੁਹਾਡੇ ਕੋਲ? ਕਿੱਦਾਂ ਮਤਲਬ ਸ਼ੌਂਕ ਆ ਬਾਈਕ ਦਾ, ਕਿੱਥੋਂ ਕਲੈਕਟ?
ਹਾਂਜੀ ਸਰ, ਸ਼ੌਂਕ ਹੀ ਹੈ ਜੀ। ਤੇ ਮੈਂ ਦਿੱਲੀਓਂ ਬਾਈ ਕੀਤੀ। ਹਾਂਜੀ, ਫਿਨਿਕਸ ਮੋਟੋ ਕੰਪਨੀ ਉਹਨਾਂ ਦਾ ਨਾਮ, ਬਹੁਤ ਅੱਛੀ ਕੰਪਨੀ ਹੈ, ਉਹਨਾਂ ਨੇ ਮੈਨੂੰ ਪ੍ਰੋਵਾਈਡ ਕਰਵਾਈ।
ਇਹ ਸਪੈਸ਼ਲ ਹੈਂਡੀਕੈਪ ਵੀਰਾਂ ਲਈ ਬਣਾਈ ਜਾਂਦੀ ਹੈ?
ਨਹੀਂ ਨਹੀਂ ਸਰ, ਇਹ ਹੈਂਡੀਕੈਪ ਵੀਰ, ਹੈਂਡੀਕੈਪ ਵਾਸਤੇ ਨਹੀਂ ਹੈ, ਇਹ ਹੈਗੀ ਆਫ ਰੋਡ ਗੱਡੀ। ਠੀਕ ਹੈ ਜੀ। ਹਾਂ, ਇਹ ਤੁਸੀਂ ਵੀ ਚਲਾ ਸਕਦੇ, ਸਾਰੇ ਚਲਾ ਸਕਦੇ, ਲੇਕਿਨ ਇਹਦੇ ਕਾਗਜ਼ ਪੱਤਰ ਨਾ ਹੋਣ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋ ਸਕਦੀ ਹੈ। ਤੇ ਹੈਂਡੀਕੈਪ ਵਾਸਤੇ ਤਾਂ ਤੁਹਾਨੂੰ ਪਤਾ ਪੁਲਿਸ ਨੇ ਵੀ ਕਹਿਣਾ ਵੀ ਕੋਈ ਗੱਲ ਨਹੀਂ, it's okay. ਠੀਕ ਹੈ ਜੀ, ਬਸ ਇਹੀ ਚੱਕਰ ਹੈਗਾ। ਬਾਕੀ ਹੈ ਆਫ ਰੋਡ ਗੱਡੀ ਹੈ ਤੇ ਜਿਹੜਾ ਮਰਜ਼ੀ ਚਲਾ ਸਕਦਾ।
ਸਪੀਡ ਵਗੈਰਾ ਕਿੰਨੀ ਕੁ ਹੈ ਕਾਰ ਦੀ, ਗੱਲ ਕਰੀਏ ਆਪਾਂ?
ਸਪੀਡ ਇਹਦੀ ਨੀਅਰ ਅਬਾਊਟ 60-70 ਦੇ ਕਰੀਬ ਫਾਸਟ।
ਜਾਂਦੀ 60?
ਹਾਂਜੀ, ਹਾਂਜੀ, ਹਾਂਜੀ।
ਤੇ ਐਵਰੇਜ ਵਗੈਰਾ?
ਐਵਰੇਜ ਇਹਦੀ 30-35 ਕਹਿੰਦੇ, ਚਲੋ 20-22 ਤੇ ਨਿਕਲੇਗੀ।
ਪੈਟਰੋਲ ਹੀ ਹੋਏਗੀ?
ਪੈਟਰੋਲ, ਪੈਟਰੋਲ, ਹਾਂਜੀ।
ਇਹਦੀ ਕੀਮਤ ਕੀ ਰਹਿੰਦੀ ਹੈ ਬਾਈਕ ਦੀ?
ਇਹਦੀ ਕੀਮਤ ਜੀ 288।
2,88,000?
ਹਾਂਜੀ।
ਮਹਿੰਗੀ ਬਾਈਕ ਹੈ ਕਾਫੀ।
ਹਾਂਜੀ ਸਰ, ਸ਼ੌਕ ਹੈ ਜੀ।
ਫਾਈਨੈਂਸ ਹੋ ਜਾਂਦੀ ਕਿ ਫਿਰ ਕੈਸ਼ ਹੀ ਲਈ?
ਸਰ, ਫਾਈਨੈਂਸ ਨਹੀਂ, ਫਾਈਨੈਂਸ ਨਹੀਂ, ਕੈਸ਼ ਹੈ ਜੀ।
ਕੈਸ਼ ਹੀ ਜਾਂਦੀ ਹੈ?
ਹਾਂਜੀ।
ਤੇ ਮਤਲਬ ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਬਾਈਕ ਬਣਦੀ ਹੈ ਜਾਂ ਮਿਲਦੀ ਹੈ ਕਿਤੋਂ?
ਇਹ ਮੈਂ ਸਰ YouTube ਤੋਂ ਦੇਖੀ ਹੈ ਜੀ ਬਾਈਕ, ਹਾਂਜੀ।
ਸ਼ੌਂਕ ਪਹਿਲਾਂ ਵੀ ਹੈਗਾ ਗੱਡੀਆਂ ਦਾ, ਬਾਈਕਾਂ ਦਾ?
ਹਾਂਜੀ, ਹਾਂਜੀ ਸਰ, ਹਾਂਜੀ। ਤੇ ਉਸ ਤੋਂ ਪਹਿਲੇ ਮੈਂ ਉਹ ਲਿੱਤੀ ਸੀ ਪੈਂਥਰ। ਹਾਂਜੀ।
ਖਾਸ ਕੀ ਹੈ, ਬਾਕੀ ਗੱਡੀਆਂ ਨਾਲੋਂ ਇਹਨੂੰ ਵੱਖ ਕਿੱਦਾਂ ਬਣਾਉਂਦੀ ਹੈ?
ਬਾਈਕ ਭਾਈ ਖਾਸ ਤਾਂ ਕੁਛ ਵੀ ਨਹੀਂ ਹੈਗਾ, ਬਸ ਇੱਕ ਲੁੱਕ, ਰਿਐਕਸ਼ਨ ਬਹੁਤ ਵਧੀਆ ਇਹਦਾ। ਜੋ ਆਪਾਂ ਸੜਕ ਤੇ ਲੈ ਕੇ ਨਿਕਲਦੇ, ਬਹੁਤ ਵਧੀਆ ਰਿਐਕਸ਼ਨ ਮਿਲਦਾ।
ਲੋਕੀ ਦੇਖਦੇ ਆ, ਮੁੜ ਮੁੜ ਕੇ ਦੇਖਦੇ ਸੀਗੇ, ਹੁਣ ਕਾਰਨ ਕੀ ਹੈ?
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ। ਖਿਲਾਰ ਕੇ ਪਹਿਲਾਂ ਉਹਨਾਂ ਦਾ ਇਹੀ ਸਵਾਲ ਹੁੰਦਾ ਵੀ ਇਹ ਕਿੰਨੇ ਦੀ ਹੈ। ਅੱਛਾ। ਹਾਂਜੀ।
ਇਹ ਤਾਂ ਫਿਰ ਤੁਹਾਨੂੰ ਬਾਈਕ ਨੇ ਮਾਡਲ ਬਣਾਤਾ।
ਭਾਈ ਬਹੁਤ ਜ਼ਿਆਦਾ, ਚਲੋ ਬਾਬਾ ਦੀਪ ਸਿੰਘ ਮਹਾਰਾਜ ਦੀ ਕਿਰਪਾ ਹੈ ਜੀ। ਹਾਂਜੀ।
ਤੇ ਇਹ ਮਤਲਬ ਜਿਹੜਾ ਭੰਡਾਰੀ ਅੱਗੇ ਲਿਖਾਇਆ, ਸਰਨੇਮ ਹੈ ਕਿ?
ਇਹ ਸਰ ਮੇਰਾ ਸਰਨੇਮ ਹੈ ਜੀ, ਭੰਡਾਰੀ।
ਤੇ ਖਾਸ ਜਿਹੜੀ ਬਾਈਕ ਹੈ, ਮਤਲਬ ਇਹਦੀ ਉੱਦਾਂ ਬਿਲਡ ਕੁਆਲਿਟੀ ਵਗੈਰਾ ਕਿਸ ਤਰ੍ਹਾਂ? ਜੋ ਚਲੋ ਦੇਖ ਰਹੇ ਹਾਂ ਜਿਵੇਂ ਬਾਡੀ ਵਗੈਰਾ, ਟਾਇਰ ਤੇ ਕਾਫੀ ਹੈਵੀ ਲੱਗੀ ਇਹਨੂੰ।
ਹਾਂਜੀ ਸਰ, ਇਹ ਹੈ ਚੀਜ਼ ਹੈਵੀ ਆ। ਇਹ ਸਾਰੀ ਫਾਈਬਰ ਲੱਗੀ ਦੀ ਹੈ। ਬਾਕੀ ਜਿਹੜੀ ਅੰਦਰ ਇਹਦੀ ਮਸ਼ੀਨਰੀ ਆ ਜਾਂ ਇਹ ਸਾਰੀ ਹੋਂਡਾ ਦੀ ਮਸ਼ੀਨਰੀ ਲੱਗੀ ਦੀ ਅੰਦਰ ਸਾਰੀ। ਇੰਜਨ ਇਹਦਾ ਹੋਂਡਾ।
ਦਿੱਕਤ ਤਾਂ ਨਹੀਂ ਮਹਿਸੂਸ ਹੁੰਦੀ ਯੂਜ਼ ਕਰਦੇ?
ਨਹੀਂ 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 ਸਰ, ਬਹੁਤ ਬਿਲਕੁਲ ਨਹੀਂ।
ਕੋਈ ਜ਼ੋਰ ਲੱਗਦਾ ਹੋਵੇ, ਲੱਗਦਾ ਹੋਵੇ ਯਾਰ ਨਹੀਂ ਪਿਕਅਪ ਨਹੀਂ ਹੈਗੀ?
ਇਹ ਤਾਂ ਭਾਈ ਇੱਕ ਵਰਦਾਨ ਆ ਭਾਈ ਹੈਂਡੀਕੈਪ ਵਾਸਤੇ।
ਅੱਛਾ, ਤੇ ਪਿੱਛੇ ਵੀ ਟਾਇਰ ਲੱਗਾ, ਬੜੀ ਖਾਸ ਲੁੱਕ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਬਾਈਕ ਦੀ।
ਹਾਂਜੀ ਹਾਂਜੀ ਭਾਈ, ਇਹ ਸਟੱਪਨੀ ਹੈ ਜੀ, ਇਹ ਪਿੱਛੋਂ ਕੰਪਨੀ ਵੱਲੋਂ।
ਇਹ ਪਿੱਛੋਂ ਸਟੱਪਨੀ ਵੀ ਦਿੱਤੀ ਗਈ ਹੈ ਕੰਪਨੀ ਨੂੰ। ਇਹ ਪ੍ਰੋਪਰ ਆਪਾਂ ਕਹਿ ਸਕਦੇ ਹਾਂ ਬਾਈਕ ਮਿੰਨੀ ਥਾਰ ਬਣਾਈ ਹੋਈ ਉਹਨਾਂ ਨੇ,
ਮੈਨੂੰ ਬੜੇ ਇਹਨੇ ਵੀ ਕਹਿੰਦੇ ਆ ਵੀ ਇਹ ਮਿੰਨੀ ਥਾਰ ਲੈ ਕੇ ਕਿੱਥੇ ਘੁੰਮਣਾ ਉਧਰ।
ਮਿੰਨੀ ਥਾਰ ਬਣਾਈ ਹੋਈ ਹੈ।
ਕੱਲ ਮੇਰਾ ਯਾਰ ਦੋਸਤ ਮਿਲਿਆ, ਉਹਨੇ ਇਹੀ ਕਿਹਾ, ਕਹਿੰਦਾ ਕਿੱਥੇ ਲੈ ਕੇ ਜਾਣਾ ਵਰੁਣ ਮਿੰਨੀ ਥਾਰ।
ਹਾਂ, ਕਿਆ ਬਾਤ ਹੈ।
ਹਾਂਜੀ,
ਲੋਕੀ ਫਿਰ ਪਸੰਦ ਕਰਦੇ, ਲੋਕੀ ਪੁੱਛਦੇ ਹੋਣੇ ਸਾਨੂੰ ਵੀ ਦਵਾ ਦਿਓ ਕਿਤੋਂ।
ਬਹੁਤ ਬਹੁਤ ਜ਼ਿਆਦਾ ਭਾਈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਿਐਕਸ਼ਨ ਇਹਦਾ ਬਹੁਤ ਵਧੀਆ।
ਖਾਸ ਬਾਈਕ ਹੈ। ਸੋ ਇਹ ਤਸਵੀਰਾਂ ਤੁਹਾਨੂੰ ਵੈਸੇ ਪੂਰੇ ਹੋ ਗਏ।
ਪੈਸੇ ਪੂਰੇ ਹੋ ਗਏ ਜੀ ਇਹਦੇ। ਹਾਂਜੀ।
ਆਮ ਤੌਰ ਤੇ ਵੈਸੇ ਜਿਹੜੇ ਆਪਾਂ ਹੋਰ ਹੈਂਡੀਕੈਪ ਵੀਰ ਦੇਖਦੇ ਹਾਂ, ਉਹਨਾਂ ਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ,
ਨਹੀਂ ਨਹੀਂ ਸਰ, ਇਹ ਤਾਂ ਤੋਹਫਾ ਹੈ ਹੈਂਡੀਕੈਪ ਵਾਸਤੇ, ਤੋਹਫਾ ਬ੍ਰਿਲੀਅੰਟ।
ਪਰ ਕੀਮਤ ਜ਼ਿਆਦਾ ਹੈ 2,88,000। ਚਲੋ ਹਰ ਕੋਈ ਵੀ ਨਹੀਂ ਅਫੋਰਡ ਕਰ ਸਕਦਾ, ਕਿਉਂਕਿ ਕਿਸੇ ਆਮ ਹੈਂਡੀਕੈਪ ਲਈ ਜੇ ਉਹ ਗਰੀਬੀ ਪਰਿਵਾਰ ਚੋਂ ਆਉਂਦਾ ਤੇ ਉਹਦੇ ਲਈ 2-3 ਲੱਖ ਰੁਪਇਆ ਲੱਗ।
ਇਹ ਤਾਂ ਸਰ ਹਰ ਇੱਕ ਚੀਜ਼ ਦੀ ਆਪਣੀ ਆਪਣੀ ਪ੍ਰੋਬਲਮ ਹੈ, ਠੀਕ ਹੈ।
ਇਹ ਪਰ ਸਰਕਾਰ ਨੂੰ ਨਹੀਂ ਲੱਗਦਾ ਕਿ ਇੱਦਾਂ ਦੇ ਕੁਛ ਹੋਰ ਜਿਹੜੇ ਪ੍ਰੋਜੈਕਟ ਤਿਆਰ ਕਰਕੇ ਸਸਤੇ ਰੇਟਾਂ 'ਤੇ ਹੈਂਡੀਕੈਪ ਵੀਰਾਂ ਨੂੰ ਦੇਣੇ ਚਾਹੀਦੇ ਆ ਕਿ ਉਹ ਮਦਦ ਹੋਵੇ?
ਉਹ ਤਾਂ ਸਰ ਵਧੀਆ ਗੱਲ ਹੀ ਹੈ ਨਾ, ਉਹ ਤਾਂ ਈਜ਼ੀਲੀ ਹੋ ਜੂਗਾ ਨਾ, ਲਾਈਫ ਹਰ ਇੱਕ ਵਾਸਤੇ ਸੌਖੀ ਹੋ ਜੂਗੀ, ਠੀਕ ਹੈ ਨਾ।
ਹੂੰ ਹੂੰ ਹੂੰ
ਇਹ ਤਾਂ ਬਹੁਤ ਵਧੀਆ ਹੋਊਗਾ ਜੇ ਇੱਦਾਂ ਦੀਆਂ ਕੰਪਨੀਆਂ ਆਉਣ ਜਿਹੜੇ ਫਾਈਨੈਂਸ ਵੀ ਕਰਨ, ਜਿਹਦੇ ਨਾਲ ਕਿ ਹਰ ਇੱਕ ਬੰਦਾ ਇਸ ਚੀਜ਼ ਦਾ ਫਾਇਦਾ ਲੈ ਸਕੇ ਹੈ।
ਵੀਲ ਚੇਅਰ ਦੇ ਉੱਪਰ ਬੜੀ ਦਿੱਕਤ ਮਹਿਸੂਸ ਹੁੰਦੀ ਹੈ ਹੈਂਡੀਕੈਪ ਵੀਰਾਂ ਨੂੰ, ਆਉਣਾ ਜਾਣਾ ਬੜਾ ਔਖਾ।
ਨਹੀਂ, ਵੀਲ ਚੇਅਰ ਦਾ ਤਾਂ ਆਪਾਂ ਨੂੰ ਸਰ ਪਤਾ ਨਹੀਂ ਹੈ, ਬਾਕੀ ਇਹ ਵਾ ਵੀ ਹੈਂਡੀਕੈਪ ਲਾਈਫ ਔਖੀ ਹੁੰਦੀ ਥੋੜ੍ਹੀ, ਇਹਦੇ ਨਾਲ ਆਪਾਂ ਆਪਣੇ ਪਰਿਵਾਰ ਦਾ ਲੈ ਕੇ ਸਰਵਾਈਵ ਅੱਛਾ ਕਰ ਸਕਦੇ ਹਾਂ।
ਸੋ ਇਹ ਖਾਸ ਬਾਈਕ ਜਿਹੜੀ ਅੰਮ੍ਰਿਤਸਰ ਦੇ ਵਿੱਚ ਇਹਨਾਂ ਵੀਰ ਹੋਣਾਂ ਨੇ ਮੰਗਵਾਈ ਹੈ, ਦਿੱਲੀ ਤੋਂ ਲੈ ਕੇ ਆਏ ਨੇ, ਲੇਕਿਨ ਵਿਦੇਸ਼ੀ ਕੰਪਨੀ ਹੈ, ਡਿਜ਼ਾਈਨ ਜਿਹੜੀ ਹੈ ਵਿਦੇਸ਼ੀ ਡਿਜ਼ਾਈਨ ਹੈ, ਜ਼ਰੂਰ ਇੰਡੀਆ ਦੇ ਵਿੱਚ ਅਸੈਂਬਲ ਕੀਤੀ ਜਾਂਦੀ ਹੈ, ਕਿਉਂਕਿ ਉਹਨਾਂ ਨੇ ਦੱਸਿਆ ਕਿ ਹੈਂਡੀਕੈਪ ਵੀਰਾਂ ਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਲੇਕਿਨ ਕਿਤੇ ਨਾ ਕਿਤੇ ਜੇ ਅਜਿਹੇ ਹੋਰ ਪ੍ਰੋਜੈਕਟ ਸਸਤੇ ਰੇਟਾਂ 'ਤੇ ਆਉਣੇ ਸ਼ੁਰੂ ਹੋ ਜਾਣ ਜਾਂ ਸਰਕਾਰ ਵੱਲੋਂ ਕੁਝ ਅਜਿਹੀਆਂ ਚੀਜ਼ਾਂ ਤਿਆਰ ਕਰਕੇ ਹੈਂਡੀਕੈਪ ਵੀਰਾਂ ਨੂੰ ਮੁਹੱਈਆ ਕਰਾਈਆਂ ਜਾਣ, ਤੇ ਕਿਤੇ ਨਾ ਕਿਤੇ ਉਹਨਾਂ ਦੀ ਵੀ ਜ਼ਿੰਦਗੀ ਜਿਹੜੀ ਖੁਸ਼ਹਾਲ ਬਣ ਸਕਦੀ ਹੈ। ਤੁਸੀਂ ਦੇਖ ਰਹੇ ਹੋ the city headlines, ਮੈਂ ਦਾਨਿਸ਼, ਕੈਮਰਾਮੈਨ ਰਿੰਕੂ ਦੇ ਨਾਲ। ਧੰਨਵਾਦ ਜੀ।